ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਤਰਨ ਤਾਰਨ ਜਿਮਨੀ ਚੋਣ ਹੋ ਰਹੀ ਹੈ, ਉਸ ਜਿਮਨੀ ਚੋਣ ਦੀ ਜੇ ਤੁਸੀਂ ਗਰਾਊਂਡ ਲੈਵਲ ਦੀ ਰਿਪੋਰਟ ਦੇਖਣੀ ਹੈ ਜਾਂ ਪਤਾ ਕਰਨਾ, ਉਹ ਇਹ ਹੈ ਕਿ ਉੱਥੇ ਇੱਕ ਤਰਫਾ ਮੁਕਾਬਲਾ ਹੈਗਾ। ਮਤਲਬ ਜਿਹੜੇ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਨੇ, ਤੇ ਉਹਨਾਂ ਨੇ ਉਹ ਚੋਣ ਜਿੱਤ ਜਾਣੀ ਹੈ। ਪਰ ਜਿਹੜੀ ਮੈਂ ਅੱਜ ਗੱਲ ਕਹਿਣ ਲੱਗਾ, ਇਹਦੇ ਵੱਲ ਥੋੜ੍ਹਾ ਜਿਹਾ ਧਿਆਨ ਦਿਓ। ਅਕਾਲੀ ਕਾਂਗਰਸੀ ਆਪਣਾ ਜਲੂਸ ਪਹਿਲਾਂ ਵੀ ਕਢਾ ਚੁੱਕੇ ਨੇ, ਹੁਣ ਵੀ ਕਢਾ ਲੈਣਗੇ, ਪਰ ਜਿਹੜਾ ਪੂਰੇ ਪੰਜਾਬ ਨੂੰ ਅੱਗ ਲਾਉਣ ਵਾਸਤੇ ਇਹਨਾਂ ਨੇ ਸੰਦੀਪ ਸਨੀ ਦੇ ਭਰਾ ਨੂੰ ਉੱਥੇ ਖੜਾ ਕੀਤਾ, ਜਾਣੀ ਕਿ ਚੋਣ ਲੜਨ ਵਾਸਤੇ, ਉਹ ਬੰਦੇ ਪਤਾ ਕੌਣ ਨੇ? ਸਿਮਰਨਜੀਤ ਮਾਨ ਦੇ ਬੰਦੇ ਨੇ ਤੇ ਅੰਮ੍ਰਿਤਪਾਲ ਦਾ ਪਾਪਾ ਤੇ ਇੱਕ ਸਰਬਜੀਤ ਜਿਹੜਾ ਫਰੀਦਕੋਟ ਵਾਲਾ ਐਮਪੀ ਹੈ। ਇਹ ਚਾਹੁੰਦੇ ਨੇ ਕਿ ਦੋ ਹਜ਼ਾਰ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਵਿੱਚ ਜਿਹੜਾ ਪਹਿਲਾਂ ਅੱਤਵਾਦ ਵਾਲਾ ਦੌਰ ਸੀ, ਉਦਾਂ ਦਾ ਦੌਰ ਸ਼ੁਰੂ ਕੀਤਾ ਜਾਵੇ। ਇਹ ਸੱਚਾਈ ਹੈ ਜੀ। ਇਹ ਸਿਮਰਨਜੀਤ ਮਾਨ ਨੂੰ ਤੇ ਅੰਮ੍ਰਿਤਪਾਲ ਦੇ ਭਾਪੇ ਨੂੰ ਚੋਣ ਜਿੱਤਣ ਹਾਰਨ ਤੱਕ ਕੋਈ ਮਤਲਬ ਨਹੀਂ। ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਜੇ ਜਿੱਤ ਗਏ ਤਾਂ ਨਹੀਂ ਕੁਛ ਬਣਨਾ, ਜੇ ਹਾਰ ਗਏ ਤਾਂ ਸਾਨੂੰ ਕੋਈ ਮਤਲਬ ਨਹੀਂ। ਹੁਣ ਇਹ ਕਿਹਦੇ ਕਹਿਣ ਤੇ ਪੰਜਾਬ ਦੇ ਵਿੱਚ ਅੱਗ ਲਾਉਣ ਲੱਗੇ ਨੇ, ਇਹ ਸਮਝਣਾ ਬਹੁਤ ਜ਼ਰੂਰੀ ਹੈ। ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਇਹ ਚਾਹੁੰਦੇ ਨੇ ਵੀ ਪੰਜਾਬ ਨੂੰ ਜਿਹੜਾ ਅੱਤਵਾਦ ਵਾਲਾ ਦੌਰ ਪੰਜਾਬ ਨੇ ਹੰਢਾਇਆ, ਸੰਤਾਪ ਜਿਹਦੇ ਨਾਲ ਘਰਾਂ ਦੇ ਘਰ ਉਜੜੇ, ਬਹੁਤ ਵੱਡੀ ਗਿਣਤੀ ਦੇ ਵਿੱਚ ਸਿੱਖ ਕੌਮ ਦਾ ਤੇ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋਇਆ, ਉਹ ਸਭ ਨੂੰ ਚੇਤੇ ਆ, ਕੋਈ ਭੁੱਲਿਆ ਨਹੀਂ। ਕਿਉਂਕਿ ਜਿਹੜੇ ਸਿਮਰਨਜੀਤ ਮਾਨ ਵਰਗੇ ਨੇ, ਜਿਹੜੀਆਂ ਇਹ ਚਿੱਠੀਆਂ ਵੇਚਦੇ ਨੇ ਅਸਾਈਲਮ ਵਾਸਤੇ, ਉਹ ਚਿੱਠੀਆਂ ਤਾਂ ਵਿਕਣੀਆਂ ਨੇ ਜੇ ਪੰਜਾਬ ਦਾ ਮਾਹੌਲ ਖਰਾਬ ਹੋਵੇਗਾ। ਕਿਉਂਕਿ ਜਦੋਂ ਪੰਜਾਬ ਤੋਂ ਲੋਕ ਲੱਖਾਂ ਰੁਪਈਆਂ ਦੇ ਵੀਜ਼ੇ ਲੈ ਕੇ ਅਮਰੀਕਾ, ਕੈਨੇਡਾ ਪਹੁੰਚਦੇ ਨੇ, ਤਾਂ ਫਿਰ ਉਹ ਪ੍ਰੂਫ ਫੇਰ ਹੀ ਕਰ ਸਕਣਗੇ ਨਾ ਜੇ ਪੰਜਾਬ ਦਾ ਮਾਹੌਲ ਖਰਾਬ ਹੋਊਗਾ। ਤੇ ਜੇ ਇੱਥੇ ਮਾਹੌਲ ਠੀਕ ਹੋਇਆ, ਫਿਰ ਨਾ ਤਾਂ ਅਮਰੀਕਾ ਦੀ ਸਰਕਾਰ ਨੇ ਮੰਨਣਾ, ਨਾ ਕੈਨੇਡਾ ਦੀ ਸਰਕਾਰ ਨੇ ਮੰਨਣਾ। ਉਹ ਕਹਿਣਗੇ ਤੁਹਾਡੇ ਪੰਜਾਬ ਦੇ ਵਿੱਚ ਤਾਂ ਮਾਹੌਲ ਸਹੀ ਹੈ।
ਸਿਮਰਨਜੀਤ ਮਾਨ ਦਾ ਇੱਕੋ ਇੱਕ ਕੰਮ ਹੈ, ਜਾਂ ਜਿੰਨੇ ਵੀ ਜਥੇਬੰਦੀ ਵਾਲੇ ਜਿਹੜੇ ਨੇ ਪ੍ਰਧਾਨ ਵਗੈਰਾ ਲਾਏ ਹੋਏ ਨੇ, ਹੁਣ ਅੰਮ੍ਰਿਤਪਾਲ ਦਾ ਭਾਪਾ ਵੀ ਰਲਿਆ ਮਿਲਿਆ ਹੀ ਹੈ, ਹੁਣ ਇਹਨਾਂ ਨੇ ਪਾਰਟੀ ਬਣਾ ਲਈ, ਹੁਣ ਇਹਨਾਂ ਨੇ ਵੀ ਚਿੱਠੀਆਂ ਵੇਚਣੀਆਂ ਨੇ। ਉਹ ਚਿੱਠੀਆਂ ਤਾਂ ਵਿਕਣੀਆਂ ਲੱਖਾਂ ਰੁਪਈਆਂ ਦੀਆਂ ਜੇ ਪੰਜਾਬ ਦਾ ਮਾਹੌਲ ਖਰਾਬ ਹੋਊ, ਜੇ ਹਜ਼ਾਰਾਂ ਲੋਕ ਪੰਜਾਬ ਵਿੱਚੋਂ ਵੀਜ਼ੇ ਲੈ ਕੇ foreign country Canada, America, German, Australia ਜਾਣਗੇ, ਫਿਰ ਉਹ ਚਿੱਠੀਆਂ ਵਿਕਣਗੀਆਂ ਤੇ ਫਿਰ ਉਹਨੂੰ ਕੋਈ ਇਲੈਕਸ਼ਨ ਲੜਨ ਦੀ ਲੋੜ ਨਹੀਂ, ਕੋਈ ਕੰਮ ਕਰਨ ਦੀ ਲੋੜ ਨਹੀਂ। ਮਹੀਨੇ 'ਚ ਪੰਜ ਸੱਤ ਚਿੱਠੀਆਂ ਵੇਚੀਆਂ ਤੇ ਵੀਹ ਤੀਹ ਲੱਖ ਰੁਪਏ ਵੱਟ ਤੇ ਪਿਆ। ਇਹ ਸੱਚਾਈ ਹੈ ਜੀ ਇਹ। ਇਹਨਾਂ ਨੂੰ ਤਰਨ ਤਾਰਨ ਦੀ ਚੋਣ ਜਿੱਤਣ ਜਾਂ ਹਾਰਨ ਦਾ ਕੋਈ ਮਤਲਬ ਨਹੀਂ, ਜਿਹੜੀ ਅੱਜ ਮੈਂ ਤੁਹਾਨੂੰ ਗੱਲ ਕਹੀ ਹੈ। ਇਹਨਾਂ ਨੇ ਪੰਜਾਬ ਨੂੰ ਅੱਗ ਲਾਉਣੀ ਹੈ। ਅੱਤਵਾਦ ਦਾ ਸੰਤਾਪ ਜਿਹਨਾਂ ਨੇ ਹੰਢਾਇਆ ਉਹਨਾਂ ਨੂੰ ਪਤਾ ਹੈ ਇਹ ਸ਼ੁਰੂਆਤ ਕਿੱਥੋਂ ਹੋਈ ਸੀ, ਮਾਝੇ ਵਿੱਚੋਂ ਹੋਈ ਸੀ। ਤੇ ਸਭ ਤੋਂ ਵੱਧ ਨੁਕਸਾਨ ਪੰਜਾਬ ਦੇ ਵਿੱਚ ਜੇ ਹੋਇਆ ਤਾਂ ਮਾਝੇ ਵਿੱਚ ਹੋਇਆ ਅੱਤਵਾਦ ਦਾ, ਔਰ ਘਰਾਂ ਦੇ ਘਰ ਉਜੜੇ। ਅੱਠ ਵਜੇ ਤੋਂ ਬਾਅਦ ਕੋਈ ਸ਼ਾਮ ਨੂੰ ਆਪਣੇ ਖੇਤ ਪਾਣੀ ਲਾਉਣ ਤੱਕ ਨਹੀਂ ਜਾਂਦਾ ਸੀ, ਪਤਾ ਸੀ ਵੀ ਪਤਾ ਨਹੀਂ ਕਿਹੜੇ ਵਕਤ ਗੋਲੀ ਮਾਰ ਦਿੱਤੀ ਜਾਣੀ ਹੈ। ਪ੍ਰਸ਼ਾਸਨ ਨੇ ਤਾਂ ਹੁਣ ਜਿਹੜਾ ਮਾਹੌਲ ਹੁੰਦਾ ਉਹ ਮੇਨਟੇਨ ਰੱਖਣਾ ਹੁੰਦਾ, ਹਾਲਾਤਾਂ ਤੇ ਕਾਬੂ ਪਾਉਣਾ ਹੁੰਦਾ, ਪਰ ਇਹਨਾਂ ਦੀ ਵਜ੍ਹਾ ਕਰਕੇ ਕਿਵੇਂ ਨੌਜਵਾਨਾਂ ਨੂੰ ਉਕਸਾਇਆ ਗਿਆ, ਹੱਥਾਂ ਵਿੱਚ ਹਥਿਆਰ ਫੜਾਏ ਗਏ, ਅੱਤਵਾਦ ਦਾ ਦੌਰ ਸ਼ੁਰੂ ਕੀਤਾ ਗਿਆ, ਪੁਲਿਸ ਮੁਕਾਬਲੇ ਹੋਏ, ਫੇਕ ਵੀ ਹੋਏ, ਅਸਲੀ ਵੀ ਹੋਏ, ਤੇ ਉਹ ਸਾਰਾ ਕੁਝ ਇਹਨਾਂ ਘੜੰਮ ਚੌਧਰੀਆਂ ਦੀ ਦੇਣ ਸੀ, ਜਿਹੜੇ ਅੱਜ ਵੀ ਸ਼ਰੇਆਮ ਕਹਿ ਰਹੇ ਨੇ ਅਸੀਂ ਫਲਾਣੇ ਨੂੰ ਸੋਧਾ ਲਾਤਾ, ਫਲਾਣੇ ਨੂੰ ਸੋਧਾ ਲਾਉਣਾ ਹਲੇ। ਇਹਨਾਂ ਦਾ ਕੰਮ ਸਿਰਫ ਪੰਜਾਬ ਨੂੰ ਅੱਗ ਲਾਉਣਾ। ਇਹ ਹੁਣ ਪੰਜਾਬ ਦੇ ਲੋਕਾਂ ਨੇ ਸੋਚਣਾ ਵੀ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਇਹ ਸੰਤਾਪ ਹੰਢਾਇਆ ਹੋਇਆ ਜੂਨ ਚੁਰਾਸੀ ਦਾ ਜਾਂ ਬਾਨਵੇਂ ਤੋਂ ਦੌਰ ਸ਼ੁਰੂ ਹੋਇਆ ਤਕਰੀਬਨ ਪਚਾਨਵੇਂ ਛਿਆਨਵੇਂ ਤੱਕ, ਸਤਾਨਵੇਂ ਤੱਕ ਚੱਲਿਆ, ਤੇ ਉਹ ਦੌਰ ਵਿੱਚ ਕਿੰਨਾ ਨੁਕਸਾਨ ਹੋਇਆ ਇਹ ਪੰਜਾਬ ਦੇ ਲੋਕਾਂ ਨੂੰ ਪਤਾ ਹੈ। ਭਾਵੇਂ ਸਿਮਰਨਜੀਤ ਮਾਨ ਹੋਵੇ ਤੇ ਭਾਵੇਂ ਅੰਮ੍ਰਿਤਪਾਲ ਦਾ ਭਾਪਾ ਨਾਲ ਰਲਿਆ ਕੁਝ ਦੋ ਚਾਰ ਕਤੀੜਾਂ ਜਿਹੜੀਆਂ ਬਾਹਰ ਬੈਠੀਆਂ ਅਮਰੀਕਾ, ਕੈਨੇਡਾ, ਕੁਝ ਭਗੌੜੇ ਹੋ ਕੇ ਪਾਕਿਸਤਾਨ ਦੇ ਵਿੱਚ ਬੈਠੇ ਨੇ। ਇਹਨਾਂ ਦਾ ਇੱਕੋ ਹੀ ਮਕਸਦ ਹੈ ਵੀ ਪੰਜਾਬ ਦੇ ਯੂਥ ਨੂੰ ਬਰਬਾਦ ਕਰਨਾ, ਅਸੀਂ ਉਹਨਾਂ ਦੇ ਹੱਥਾਂ ਵਿੱਚ ਹਥਿਆਰ ਫੜਾਉਣੇ ਹੈ, ਅੱਤਵਾਦ ਦਾ ਦੌਰ ਸ਼ੁਰੂ ਕਰਨਾ ਹੈ। ਇਹਨਾਂ ਦਾ ਤਰਨ ਤਾਰਨ ਜਿਹੜੀ ਜਿਮਨੀ ਚੋਣ ਹੈ ਲੜਨ ਤੋਂ ਮਤਲਬ ਇਹ ਹੈ, ਹੋਰ ਕੁਛ ਨਹੀਂ। ਹਾਲਾਂਕਿ ਜਿਹੜਾ ਸੰਦੀਪ ਸਨੀ ਹੈ ਨਾ, ਉਹਦਾ ਭਰਾ ਥੋੜਾ ਥੋੜਾ ਹਟ ਕੇ ਬਿਆਨ ਦੇ ਰਿਹਾ, ਉਹਨੂੰ ਪਤਾ ਹੈ ਵੀ ਛਿੱਤਰ ਪੈਣਗੇ ਮੇਰੇ ਵਿੱਚ। ਜਦੋਂ ਉਹਨੂੰ ਸਵਾਲ ਕਰਦੇ ਵੀ ਤੁਹਾਨੂੰ ਖਾਲਿਸਤਾਨ ਚਾਹੀਦਾ, ਉਹ ਕਹਿੰਦਾ ਮੈਨੂੰ ਤਾਂ ਸਿੱਖ ਰਾਜ ਦੀ ਲੋੜ ਹੈ। ਜੇ ਇਕੱਠੇ ਖੜੇ ਹੋਣ, ਇਹ ਕਹਿੰਦਾ ਹਾਂ ਸਾਨੂੰ ਖਾਲਿਸਤਾਨ ਦੀ ਲੋੜ ਹੈ। ਉਹ ਤਾਂ ਇਹ ਵੀ ਮੁੱਕਰ ਜਾਂਦਾ ਕਿ ਮੈਂ ਕੈਂਡੀਡੇਟ ਕਿਹਦਾ। ਉਹ ਕਹਿੰਦਾ ਮੈਂ ਪੂਰੀ ਕੌਮ ਵੱਲੋਂ, ਪੂਰੇ ਪੰਥ ਵੱਲੋਂ। ਸਿਮਰਨਜੀਤ ਮਾਨ ਨੂੰ ਪੁੱਛੋ, ਉਹ ਕਹੂ ਸਾਡਾ ਕੈਂਡੀਡੇਟ ਹੈ। ਸਰਬਜੀਤ ਨੂੰ ਪੁੱਛੋ, ਉਹ ਕਹੂ ਸਾਡਾ ਕੈਂਡੀਡੇਟ ਹੈ। ਅੰਮ੍ਰਿਤਪਾਲ ਦੇ ਭਾਪੇ ਨੂੰ ਪੁੱਛੋ, ਉਹ ਕਹੂ ਸਾਡਾ ਕੈਂਡੀਡੇਟ ਹੈ। ਆਹ ਕਰਤੂਤਾਂ ਨੇ ਇਹਨਾਂ ਦੀਆਂ। ਇਹ ਬੇਨਤੀ ਪ੍ਰਵਾਨ ਕਰਿਓ, ਜਿਹੜੀ ਤਰਨਤਾਰਨ ਦੀ ਜਿਮਨੀ ਚੋਣ ਆ, ਇੱਕ ਤਰਫਾ ਉਹਦਾ ਰਿਜ਼ਲਟ ਆਉਣਾ ਹੈ। ਹਰਮੀਤ ਸਿੰਘ ਸੰਧੂ ਜਿਹੜੇ ਉਹ ਚੋਣ ਜਿੱਤਣਗੇ। ਉੱਥੋਂ ਦੇ ਲੋਕਾਂ ਦੀ ਜਿਹੜੀ ਗਰਾਊਂਡ ਲੈਵਲ ਤੇ ਜਿਹੜੀ ਰਿਪੋਰਟ ਮਿਲੀ ਆ, ਉਹ ਮੈਂ ਸਾਂਝੀ ਕੀਤੀ ਤੁਹਾਡੇ ਨਾਲ। ਤੇ ਫਿਰ ਕਿਉਂ ਜੇ ਬੰਦੇ ਇਦਾਂ ਦੀ ਅੱਗ ਲਾਉਣ ਵਾਸਤੇ ਉੱਥੇ ਇਹ ਚੋਣ ਲੜ ਰਹੇ ਨੇ, ਫਿਰ ਇਹਨਾਂ ਨੂੰ ਕਿਉਂ ਮੂੰਹ ਲਾਇਆ ਜਾਵੇ? ਖਾਸ ਕਰਕੇ ਜਿਹੜੇ ਲੋਕਾਂ ਨੇ ਇਹ ਸੰਤਾਪ ਅੱਤਵਾਦ ਦਾ ਹੰਢਾਇਆ, ਉਹ ਜ਼ਰੂਰ ਸੋਚਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।